ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Punjab Teaching Adda247 ਦੇ ਇਸ YouTube channel ਤੇ। ਮੇਰਾ ਨਾਮ ਰੋਹਿਤ ਤੇ ਮੈਂ ਲੈ ਕੇ ਆਇਆ ਤੁਹਾਡੇ ਲਈ ਬਹੁਤ ਇੰਪੋਰਟੈਂਟ ਸੈਸ਼ਨ ਕਿ ਪੰਜਾਬੀ ਮਾਸਟਰ ਕਾਡਰ EXAM ਦੇ ਲਈ ਪੰਜਾਬੀ ਆਧੁਨਿਕ ਕਵੀਆਂ ਦੀ ਜਨਮ ਤਾਰੀਖ ਦੇ ਬਾਰੇ ਕਰਾਂਗੇ। ਬਹੁਤ ਸਾਰੇ ਬੱਚਿਆਂ ਨੂੰ ਇਹ ਡਾਊਟ ਰਹਿੰਦਾ ਹੈ ਕਿ ਇਸ ਕਵੀ ਦਾ ਜਨਮ ਕਿਹੜੇ ਸਾਲ ਹੈ, ਇਸ ਕਵੀ ਦਾ ਕਿਹੜੇ ਸਾਲ ਹੈ, ਤਾਂ ਇੱਥੋਂ ਕੁਐਸਚਨ ਆਉਂਦਾ ਹੀ ਆਉਂਦਾ ਹੈ। ਤਾਂ ਆਪਾਂ ਕੀ ਕੀਤਾ, ਆਪਾਂ ਜਿੰਨੇ ਵੀ ਆਪਣੇ ਸਿਲੇਬਸ ਦੇ ਵਿੱਚ ਕਵੀ ਨੇ, ਆਧੁਨਿਕ ਕਵੀ, ਆਪਾਂ ਸਾਰਿਆਂ ਦੀ ਜਨਮ ਡੇਟ ਜਿਹੜੀ ਹੈ ਇੱਕ ਜਗ੍ਹਾ ਤੇ ਹੀ ਲਿਖ ਲਈ ਹੈ ਤਾਂ ਕਿ ਕੋਈ ਦਿੱਕਤ ਨਾ ਆਵੇ। ਬਸ ਇਸ ਸੈਸ਼ਨ ਦੇ ਨਾਲ ਹੀ ਤੁਹਾਡਾ ਜਿਹੜਾ ਕੀ ਹੈ ਇਹ ਬਹੁਤ ਕੁਝ ਤੁਹਾਨੂੰ ਜਿਹੜੀ ਨੌਲੇਜ ਮਿਲ ਜਾਣੀ ਹੈ, ਠੀਕ ਹੈ, ਇੱਕ ਹੀ ਜਗ੍ਹਾ ਤੇ। ਠੀਕ ਹੈ ਬਈ, ਕਲੀਅਰ? ਮਾੜਾ ਕਰ ਦਿਓ ਸ਼ੇਅਰ, ਐ ਗੱਲ ਜੀ ਬਣਨੀ ਨਹੀਂ ਹੈ ਰਾਜੇ ਫਿਰ ਤੇ, ਬਹੁਤ ਇੰਪੋਰਟੈਂਟ ਸੈਸ਼ਨ ਹੈ ਤੁਹਾਡੇ ਵਾਸਤੇ, ਠੀਕ ਹੈ, ਕਲੀਅਰ? ਲਓ ਵੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੰਪੋਰਟੈਂਟ ਚੀਜ਼ ਤਾਂ ਇਹ ਹੈ ਕਿ ਰਾਜੇ ਐਪ ਜ਼ਰੂਰ ਡਾਊਨਲੋਡ ਕਰ ਲਓ, ਜਿਨ੍ਹਾਂ ਕੋਲੇ ਐਪ ਨਹੀਂ ਹੈ, ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ ਲਿੰਕ ਦਿੱਤਾ ਹੈ। ਐਪ ਤੇ ਹੀ ਤੁਹਾਨੂੰ ਮੈਂ ਬਾਅਦ ਵਿੱਚ ਟੈਸਟ ਵੀ ਲਵਾਂਗਾ। ਔਰ ਅਗਰ ਰਾਜੇ ਚੈਨਲ ਦੇ ਉੱਪਰ ਕੋਈ ਨਵਾਂ ਆਇਆ ਹੈ ਤਾਂ ਲੱਗਦੇ ਹੱਥ ਕੋਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਔਰ ਬੈਲ ਆਈਕਨ ਜ਼ਰੂਰ ਦਬਾਉਣਾ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਉਹ ਮਿਲਦਾ ਰਹੇ, ਠੀਕ ਹੈ ਬਈ, ਕਲੀਅਰ ਹੈ? ਵੈਰੀ ਗੁੱਡ। ਔਰ ਲਓ ਵੀ ਸ਼ੁਰੂ ਕਰਦੇ ਹਾਂ। ਆਧੁਨਿਕ ਕਵੀਆਂ ਦੀ ਜਨਮ ਤਰੀਕ ਪੰਜਾਬੀ ਮਾਸਟਰ ਕਾਡਰ EXAM ਦੇ ਲਈ ਆਪਾਂ ਕਰ ਰਹੇ ਹਾਂ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਭਾਈ ਵੀਰ ਸਿੰਘ। ਭਾਈ ਵੀਰ ਸਿੰਘ ਜੀ 5 ਦਸੰਬਰ 1872 ਤੇ ਉਸ ਤੋਂ ਬਾਅਦ ਧਨੀ ਰਾਮ ਚਾਤਰਿਕ ਜੀ 4 ਅਕਤੂਬਰ 1876। ਇੱਕ ਗੱਲ ਕਲੀਅਰ ਯਾਦ ਰੱਖਣਾ ਹੈ ਕਿ 70 ਦੇ ਜਿਹੜਾ ਆਪਣੇ 70 ਤੋਂ ਲੈ ਕੇ 80 ਤੱਕ ਦਾ ਜਿਹੜਾ ਸਮਾਂ ਹੈ ਹਨਾ, ਉਹਦੇ ਵਿੱਚ ਦੋ ਆ ਰਹੇ ਨੇ, ਇਹ ਗੱਲ ਧਿਆਨ 'ਚ ਰੱਖਣੀ ਹੈ। 70 ਤੋਂ ਲੈ ਮਤਲਬ 70 ਤੋਂ ਕਹਿ ਲਓ 80 ਤੱਕ ਦੋ ਆ ਰਹੇ ਨੇ, 70 ਤੋਂ 80 ਤੱਕ, ਨਹੀਂ ਤਾਂ ਆਪਾਂ ਇਹਨੂੰ 70 ਨਹੀਂ, ਇਹਨੂੰ ਆਪਾਂ 71 ਮੰਨਾਂਗੇ, ਠੀਕ ਹੈ, 71 ਤੋਂ 80 ਤੱਕ ਕਵਾਂਗੇ, ਠੀਕ ਹੈ। 71 ਤੋਂ 80 ਤੱਕ ਆਪਣੇ ਕੋਲ ਕਿੰਨੇ ਆ ਰਹੇ ਨੇ? ਦੋ ਆ ਰਹੇ ਨੇ। ਫਿਰ ਉਸ ਤੋਂ ਬਾਅਦ ਆਪਣੇ ਕੋਲੇ 81 ਤੋਂ ਲੈ ਕੇ 90 ਤੱਕ ਆਪਣੇ ਕੋਲੇ ਫਿਰ ਕਿੰਨੇ ਆ ਰਹੇ ਆ? ਦੋ ਆ ਰਹੇ ਆ। ਇਹ ਲੌਜੀਕਲੀ ਹੈ, ਮਤਲਬ ਯਾਦ ਰੱਖਣਾ ਇਹਨੂੰ, ਇਹ ਲਿਖ ਕੇ ਪ੍ਰੈਕਟਿਸ ਕਰਨੀ ਜੋ ਚੀਜ਼ ਮੈਂ ਬੋਲ ਰਿਹਾ ਉਹਦੇ ਅਕੋਰਡਿੰਗ ਹੀ। ਵੀ ਜਿਵੇਂ ਤੁਸੀਂ ਯਾਦ ਕਰਨਾ ਕਿ 71 ਤੋਂ 90 ਤੱਕ ਦੋ ਆ ਰਹੇ ਨੇ, ਇੱਕ 72 ਚ, ਇੱਕ 76 ਚ, 1800 ਦੀ ਗੱਲ ਹੀ ਕਰਾਂਗੇ ਆਪਾਂ ਫਿਰ, ਹਨਾ। ਫਿਰ ਉਸ ਤੋਂ ਬਾਅਦ ਆ ਜਾਏਗਾ ਤੁਹਾਡੇ ਦਿਮਾਗ 'ਚ ਕਿ 81 ਤੋਂ ਲੈ ਕੇ 90 ਤੱਕ ਵੀ ਦੋ ਆ ਰਹੇ ਨੇ, ਇੱਕ 81, ਇੱਕ 87। ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ 91 ਤੋਂ ਲੈ ਕੇ 1900 ਤੱਕ, ਯਾਨੀ ਕਿ 91 ਤੋਂ ਲੈ ਕੇ 1900 ਤੱਕ ਜਾਂ 91 ਤੋਂ 100 ਤੱਕ ਕਹਿ ਸਕਦੇ ਹੋ ਤੁਸੀਂ, ਤਾਂ ਇਹਦੇ ਵਿੱਚ ਵੀ ਦੋ ਆ ਰਹੇ ਨੇ। ਫਿਰ ਉਸ ਤੋਂ ਬਾਅਦ ਇੱਕ ਦੀ ਜੇ ਮੈਂ ਗੱਲ ਕਰਾਂ 1900, ਪੂਰੇ 1901 ਤੋਂ ਜੇ ਆਪਾਂ ਗੱਲ ਕਰੀਏ ਤਾਂ 1901 ਤੇ 6 ਤੇ ਇੱਕ ਗੱਲ ਬਸ ਆਹ ਤਾਂ 15 ਵਾਲਾ, ਠੀਕ ਹੈ, ਕਲੀਅਰ। ਤਾਂ ਇਹਦੇ ਵਿੱਚ ਵੀ ਦੋ ਆ ਰਹੇ ਨੇ, ਯਾਨੀ ਕਿ ਸਾਰੇ ਹੀ ਦੋ ਦੋ ਨੇ। 71 ਤੋਂ, ਹੁਣ ਕਿਵੇਂ ਯਾਦ ਰੱਖਣਾ ਹੈ, 71 ਤੋਂ 80 ਦੋ, 81 ਤੋਂ 90 ਦੋ, 91 ਤੋਂ 100 ਤੱਕ ਦੋ, ਠੀਕ ਹੈ, ਤੇ 1 ਤੋਂ 10 ਤੱਕ ਦੋ। ਇਹ ਪਹਿਲੀ ਸਲਾਈਡ ਦੇ ਵਿੱਚ ਸਾਰੇ ਦੋ, ਮਤਲਬ ਇਹਨਾਂ 10 ਸਾਲਾਂ ਦੇ ਦਸ਼ਕ ਦੇ ਵਿੱਚ ਦੋ ਦੋ ਰਾਈਟਰ ਮੇਨ ਆਪਣੇ।
ਠੀਕ ਹੈ, ਇਹਨਾਂ ਦੀ ਜੋੜੀ ਬਣਾ ਲਓ, ਭਾਈ ਵੀਰ ਸਿੰਘ ਜੀ, ਧਨੀ ਰਾਮ ਚਾਤ੍ਰਿਕ, ਪੂਰਨ ਸਿੰਘ ਜੀ, ਹੀਰਾ ਸਿੰਘ ਦਰਦ। ਠੀਕ ਹੈ, ਕਲੀਅਰ ਹੈ? ਤੇ ਚਰਨ ਸਿੰਘ ਸ਼ਹੀਦ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨਾਲ ਜੋੜੀ ਬਣਾ ਲਓ, ਤੇ ਵਿਧਾਤਾ ਸਿੰਘ ਧੀਰ, ਨੰਦ ਲਾਲ ਨੂਰਪੁਰੀ। ਆਹ ਸੀਕੁਐਂਸ ਤੁਸੀਂ ਰਾਈਟਰਸ ਦੀ ਐਵੇਂ ਲਿਖ ਲਓ, ਕਿਉਂਕਿ ਇਹਨਾਂ ਦਾ ਜਨਮ ਜਿਹੜਾ ਹੈ, ਮਤਲਬ ਇਹ ਉਮਰ ਦੇ ਹਿਸਾਬ ਨਾਲ ਇਹ ਸਮਝ ਲਓ ਵੀ ਵੱਡੇ ਬਣ ਗਏ ਨੇ ਇੱਕ ਦੂਸਰੇ ਤੋਂ। ਠੀਕ ਹੈ ਜੀ, ਕਲੀਅਰ ਹੈ? ਇੱਕ ਦੂਜੇ ਤੋਂ ਵੱਡੇ ਬਣ ਗਏ। ਆਹ ਸਾਰੀ ਚੀਜ਼ ਲਿਖਣੀ ਹੈ, ਭਾਈ ਵੀਰ ਸਿੰਘ, ਫਿਰ ਧਨੀ ਰਾਮ ਚਾਤ੍ਰਿਕ, ਫਿਰ ਪ੍ਰੋਫੈਸਰ ਪੂਰਨ ਸਿੰਘ, ਫਿਰ ਹੀਰਾ ਸਿੰਘ ਦਰਦ, ਚਰਨ ਸਿੰਘ ਸ਼ਹੀਦ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ, ਵਿਧਾਤਾ ਸਿੰਘ ਧੀਰ ਤੇ ਨੰਦ ਲਾਲ ਨੂਰਪੁਰੀ। ਐਦਾਂ ਬਣਾਉਣਾ। ਜਦ ਤੁਸੀਂ ਆ ਜਦੋਂ ਵੀ ਕਦੇ ਕੋਈ ਵੀ ਚੀਜ਼ਾਂ ਛੇੜੋਗੇ ਨਾ, ਸਭ ਤੋਂ ਪਹਿਲਾਂ ਇਸ ਤਰ੍ਹਾਂ ਹੀ ਰੱਖਣਾ, ਸਭ ਤੋਂ ਪਹਿਲਾਂ ਭਾਈ ਵੀਰ ਸਿੰਘ ਜੀ ਨੂੰ ਰੱਖਣਾ, ਫਿਰ ਉਸ ਤੋਂ ਬਾਅਦ ਧਨੀ ਰਾਮ ਚਾਤ੍ਰਿਕ ਜੀ, ਫਿਰ ਪ੍ਰੋਫੈਸਰ ਪੂਰਨ ਸਿੰਘ, ਇੱਦਾਂ ਹੀ ਸੀਕੁਐਂਸ ਬਣਾਉਣਾ, ਕਿਉਂਕਿ ਇਹਨਾਂ ਦਾ ਸਾਲ ਜਿਹੜਾ ਹੈ ਉਮਰ ਦੇ ਹਿਸਾਬ ਨਾਲ ਤੁਹਾਨੂੰ ਪਤਾ ਚੱਲ ਜਾਏਗਾ। ਇੱਥੋਂ ਦੌਰ ਕੱਢਣਾ ਵੀ ਸੌਖਾ ਹੋ ਜਾਊਗਾ, ਇੱਥੋਂ ਸਾਰਾ ਕੁਝ ਜਾਣਨਾ ਸੌਖਾ ਹੋ ਜਾਏਗਾ। ਠੀਕ ਹੈ, ਹੁਣ ਆਪਾਂ ਗੱਲ ਕਰਦੇ ਹਾਂ ਆਹ ਵਾਲੇ ਪੁਆਇੰਟ ਤੇ। 72, 76 ਇਹ ਯਾਦ ਰੱਖਣਾ ਹੈ, 81, 87 ਯਾਦ ਰੱਖਣਾ ਹੈ। ਆਹ ਦੇਖੋ, 81, 87, 91, 97, ਕਿੰਨਾ ਸੌਖਾ ਹੋ ਗਿਆ। ਇੱਥੇ ਫਿਰ ਇੱਕ ਆ ਗਿਆ, ਇੱਕ, ਪਰ ਇੱਥੇ 7 ਨਹੀਂ ਆਇਆ, 6 ਆ ਗਿਆ। ਬਸ ਇੰਨੀ ਗੱਲ ਯਾਦ ਰੱਖਣੀ, 6 ਹੀ ਇੱਥੇ ਹੈ ਤੇ 2 ਇੱਥੇ ਹੈ। ਮਤਲਬ ਯਾਦ ਹੋ ਜਾਏਗਾ ਤੁਹਾਨੂੰ, ਥੋੜ੍ਹੀ ਜਿਹੀ ਲਿਖ ਕੇ ਪ੍ਰੈਕਟਿਸ ਕਰੋਗੇ ਨਾ, ਮਿੰਟੋ ਮਿੰਟ ਯਾਦ ਹੋ ਜਾਏਗਾ। ਬਹੁਤ ਈਜ਼ੀ ਵੇ ਨਾਲ ਤੁਹਾਨੂੰ ਯਾਦ ਹੋ ਜਾਏਗਾ। ਆਹ ਗੱਲ ਕਲੀਅਰ ਹੋ ਗਈ। ਚਲੋ, ਉਹ ਰਾਈਟਰ ਤੁਸੀਂ ਸਭ ਜਾਣਦੇ ਹੋ, ਲੇਕਿਨ ਸੀਕੁਐਂਸ ਉਹਨਾਂ ਦੀ ਸਹੀ ਕਰ ਲਿਓ। ਅੱਛਾ, ਆਹ ਤਰੀਕਾਂ ਹੈਗੀਆਂ 5 ਦਸੰਬਰ, 4 ਅਕਤੂਬਰ, ਇਹ ਤਰੀਕਾਂ ਵੀ ਤੁਹਾਨੂੰ ਲਿਖ ਕੇ ਯਾਦ ਕਰਨੀ ਪਏਗੀ। ਆਹ ਦੇਖੋ, ਪਹਿਲਾ ਦਸੰਬਰ ਤੋਂ ਸ਼ੁਰੂ ਕਰ ਲਿਓ, ਕਿਉਂਕਿ ਪਹਿਲੇ ਹੀ ਰਾਈਟਰ ਦੇ ਤਾਂ ਜ਼ਰੂਰ ਪਤਾ ਹੋਣਾ ਚਾਹੀਦਾ, ਭਾਈ ਵੀਰ ਸਿੰਘ ਜੀ ਬਾਰੇ ਆ ਸਕਦਾ ਹੈ ਨਾ। ਤੇ 4 ਅਕਤੂਬਰ ਹੈ ਇਹ, ਫਿਰ ਉਸ ਤੋਂ ਬਾਅਦ ਦੋਨੋਂ ਹੀ ਆ ਜੋੜੀ ਵਾਲੇ ਤਾਂ ਦੋਨੋਂ ਹੀ ਫਰਵਰੀ ਦੇ ਵਿੱਚ ਆਏ ਨੇ ਤੇ ਮਈ ਅਗਸਤ ਦੇ ਵਿੱਚ ਆਏ ਨੇ। ਬਾਕੀ ਤਾਂ ਇਹਨਾਂ ਦੀ ਪਤਾ ਨਹੀਂ ਹੈਗੀ, ਠੀਕ ਹੈ, ਦੋਵਾਂ ਦੀ ਤਰੀਕ। ਲਓ ਵੀ, ਕਿਉਂਕਿ ਅਲੱਗ-ਅਲੱਗ ਰਾਈਟਰਸ ਦੇ ਬਾਰੇ ਕਈ ਵਾਰ ਨਹੀਂ ਵੀ ਪਤਾ ਹੁੰਦਾ, ਅਲੱਗ-ਅਲੱਗ ਬੁੱਕਸ 'ਚ ਅਲੱਗ-ਅਲੱਗ ਦਿੱਤਾ ਜਾਂਦਾ, ਫਿਰ ਮੈਂ ਉਹਨੂੰ ਉਲਝਣ ਦੇ ਤੌਰ ਤੇ ਕੀਤਾ ਨਹੀਂ। ਫਿਰ ਅਗਲੀ ਸਲਾਈਡ ਦੇ ਵਿੱਚ ਤੁਸੀਂ ਬਣਾਉਣਾ ਹੈ ਅਗਲਿਆਂ ਨੂੰ, ਬਾਬਾ ਬਲਵੰਤ, ਪ੍ਰੀਤਮ ਸਿੰਘ ਸਫੀਰ, ਅੰਮ੍ਰਿਤਾ ਪ੍ਰੀਤਮ, ਜਸਵੰਤ ਸਿੰਘ ਨੇਕੀ, ਡਾਕਟਰ ਜਗਤਾਰ, ਸ਼ਿਵ ਕੁਮਾਰ ਬਟਾਲਵੀ, ਠੀਕ ਹੈ, ਸ਼ਿਵ ਕੁਮਾਰ ਬਟਾਲਵੀ, ਤੇ ਉਸ ਤੋਂ ਬਾਅਦ ਆਪਣੇ ਸੁਰਜੀਤ ਪਾਤਰ ਜੀ ਤੇ ਪਾਸ਼। ਠੀਕ ਹੈ, ਹੁਣ ਇਹਦੇ ਵਿੱਚੋਂ ਕੀ ਆਏਗਾ? ਹੁਣ ਆ ਸਿਰਫ ਤਿੰਨ ਨੇ, ਆ ਸਿਰਫ ਤਿੰਨ ਨੇ। ਜੇ ਆਪਾਂ 11 ਤੋਂ ਲੈ ਕੇ 20 ਤੱਕ ਕਹੀਏ, 11 ਤੋਂ ਲੈ ਕੇ 20 ਤੱਕ ਕਹੀਏ, ਤਾਂ ਆ ਸਿਰਫ ਤਿੰਨ ਨੇ। 15 ਦੇ ਵਿੱਚ 1915, 1916, 1919, ਤਾਂ 1919 ਤੋਂ ਦੇਖੋ ਅੰਮ੍ਰਿਤਾ ਪ੍ਰੀਤਮ, ਹਨਾ, 1919 ਅੰਮ੍ਰਿਤਾ ਪ੍ਰੀਤਮ। ਆਹ ਸਾਲ ਤਾਂ ਵੈਸੇ ਸਾਰਿਆਂ ਨੂੰ ਆਪਾਂ ਨੂੰ ਯਾਦ ਹੈ, ਹਨਾ, ਔਰ 31 ਅਗਸਤ ਜ਼ਰੂਰ ਯਾਦ ਰੱਖ ਲੈਣਾ, ਠੀਕ ਹੈ, ਕਲੀਅਰ ਹੈ। 1915, 1916, ਬਲਵੰਤ, ਬਾਬਾ ਬਲਵੰਤ ਤੇ ਪ੍ਰੀਤਮ ਸਿੰਘ ਸਫੀਰ ਦੇ ਵਿੱਚ ਇੱਕ ਸਾਲ ਦਾ ਹੀ ਫਰਕ ਹੈ ਲਗਭਗ, ਹਨਾ। ਤਾਂ 21 ਅਗਸਤ ਤੇ 14 ਅਪ੍ਰੈਲ, ਆ ਵੀ ਥੋੜ੍ਹਾ ਜਿਹਾ ਯਾਦ ਰੱਖ ਲੈਣਾ। ਉਸ ਤੋਂ ਬਾਅਦ ਹੈ ਆਪਣੇ ਕੋਲੇ 25 ਦੇ ਵਿੱਚ, ਇੱਥੇ ਤਿੰਨ ਜ਼ਰੂਰ ਆ ਗਏ ਹੈ, ਲੇਕਿਨ 21 ਤੋਂ ਲੈ ਕੇ 30 ਤੱਕ ਆਪਣੇ ਕੋਲੇ ਸਿਰਫ ਇੱਕ ਹੀ ਰਾਈਟਰ ਨੇ ਆਹ ਵਾਲੇ। ਹੁਣ ਜਦੋਂ ਵੀ ਤੁਹਾਨੂੰ ਲੱਗੇਗਾ ਆਪਸ਼ਨ ਦੇ ਵਿੱਚ, ਇਹ ਨਾ ਤੁਹਾਨੂੰ ਆਪਸ਼ਨ ਤੋਂ ਪਤਾ ਚੱਲੇਗਾ, ਆਪਸ਼ਨ ਤੋਂ ਪਤਾ ਚੱਲੇਗਾ। ਮੰਨ ਲਓ ਆਹੀ ਹੈ ਕਿ ਜਸਵੰਤ ਸਿੰਘ ਜੀ ਨੇਕੀ ਬਾਰੇ ਹੀ ਆ ਗਿਆ, ਉੱਥੇ ਉੱਤਰ ਆ ਗਿਆ 1925, 26, 27, 28, ਤੁਹਾਨੂੰ ਪਤਾ ਲੱਗ ਜਾਏਗਾ ਵੀ 21 ਤੋਂ 30 ਦੇ ਵਿੱਚ ਅਸੀਂ ਇੱਕ ਹੀ ਕੀਤਾ ਸੀ ਔਰ ਉਹ ਸੀ 1925, ਤਾਂ ਸੁਭਾਵਿਕ ਗੱਲ ਆਨਸਰ ਆਪਣਾ ਸਹੀ ਹੋ ਜਾਏਗਾ। ਆਪਸ਼ਨਾਂ 'ਚ ਨਹੀਂ ਉਲਝੋਗੇ, ਠੀਕ ਹੈ, ਯਾਦ ਰੱਖਣਾ ਹੈ। ਔਰ ਆਹ ਦੇਖੋ ਡਾਕਟਰ ਜਗਤਾਰ ਜੀ, 23 ਮਾਰਚ, ਬਹੁਤ ਹੀ ਇੰਪੋਰਟੈਂਟ ਡੇਟ, 23 ਮਾਰਚ 1935। ਲੇਕਿਨ 31 ਤੋਂ 40 ਤੱਕ ਜ਼ਰੂਰ ਯਾਦ ਰੱਖ ਲਓ, ਇਹਦੇ ਵਿੱਚ ਫਿਰ ਦੋ ਰਾਈਟਰ ਨੇ। ਔਰ ਉਸ ਤੋਂ ਬਾਅਦ ਜੇ ਤੁਸੀਂ 41 ਤੋਂ 50 ਤੱਕ ਕਰੋਗੇ, 41 ਤੋਂ 50 ਤੱਕ ਕਰੋਗੇ, ਤਾਂ ਇਹਦੇ ਵਿੱਚ ਵੀ ਦੋ ਰਾਈਟਰ ਨੇ, ਯਾਨੀ ਕਿ ਦੋ ਆਧੁਨਿਕ ਕਵੀ ਨੇ। ਠੀਕ ਹੈ, ਕਲੀਅਰ ਹੈ? ਆਹ ਚੀਜ਼ ਹੈ, ਆਹ ਸਾਰਾ ਯਾਦ ਜ਼ਰੂਰ ਕਰ ਲੈਣਾ, ਡਾਟਾ ਹੀ ਦੇ ਸਕਦਾ ਮੈਂ ਤਾਂ, ਯਾਦ ਤਾਂ ਦੇਖੋ ਹੁਣ ਤੁਸੀਂ ਕਰਨਾ, ਮੈਂ ਤੁਹਾਨੂੰ ਯਾਦ ਕਰਨ ਦਾ ਤਰੀਕਾ ਦੱਸ ਦਿੱਤਾ ਹੈ। ਤਾਂ ਬਾਵਾ ਬਲਵੰਤ, ਪ੍ਰੀਤਮ ਸਿੰਘ ਸਫੀਰ, ਅੰਮ੍ਰਿਤਾ ਪ੍ਰੀਤਮ, ਜਸਵੰਤ ਸਿੰਘ ਨੇਕੀ, ਡਾਕਟਰ ਜਗਤਾਰ, ਸ਼ਿਵ ਕੁਮਾਰ ਬਟਾਲਵੀ, ਸੁਰਜੀਤ ਪਾਤਰ ਤੇ ਪਾਸ਼। ਤੇ ਪਾਸ਼ ਦਾ ਜਨਮ ਜ਼ਰੂਰ ਯਾਦ ਰੱਖਣਾ ਨਾ, 9 ਸਤੰਬਰ 1950 ਦੇ ਵਿੱਚ। ਠੀਕ ਹੈ, ਕਲੀਅਰ ਹੈ? ਇਕਲੌਤੇ ਨੇ ਜਿਹੜੇ ਆਜ਼ਾਦ ਭਾਰਤ ਦੇ ਵਿੱਚ ਜਨਮੇ ਨੇ ਇਹਨਾਂ ਰਾਈਟਰਸ ਦੇ ਵਿੱਚੋਂ। ਕੁਐਸਚਨ ਕੀ ਪਤਾ ਅਗਲਾ ਬਣਾ ਕੇ ਇਹ ਵੀ ਦੇ ਦੇ ਕਿ ਕਿਹੜੇ ਇਹਨਾਂ ਵਿੱਚੋਂ, ਆਧੁਨਿਕ ਕਵੀਆਂ ਵਿੱਚੋਂ ਕਿਹੜਾ ਆਧੁਨਿਕ ਕਵੀ ਹੈ ਜੋ ਆਜ਼ਾਦ ਭਾਰਤ ਦੇ ਵਿੱਚ ਪੈਦਾ ਹੋਇਆ ਹੈ। ਤਾਂ ਕੁਝ ਵੀ ਆ ਸਕਦਾ ਹੈ ਨਾ, ਅਗਲਿਆਂ ਦੀ ਮਰਜ਼ੀ ਹੈ। ਤਾਂ ਕਿਵੇਂ ਵੀ ਅਗਲੇ ਘੁਮਾ ਕੇ ਕੁਐਸਚਨ ਪਾ ਦੇਣ, ਤੁਹਾਨੂੰ ਆਂਦਾ ਹੋਣਾ ਚਾਹੀਦਾ ਹੁਣ। ਠੀਕ ਹੈ, ਡੇਟ ਇੰਪੋਰਟੈਂਟ ਦੇਖੋ, ਹੁਣ ਜੇ ਤਾਂ ਦਿੱਤੀ ਹੋਈ ਹੈ ਤਾਂ ਕਰ ਲਿਓ, ਕੋਈ ਚੱਕਰ ਨਹੀਂ, ਕਈ ਵਾਰੀ ਆਪਸ਼ਨ ਵੀ ਇਦਾਂ ਬਣ ਕੇ ਆ ਜਾਂਦੀ ਹੈ। ਪਹਿਲਾਂ ਸਾਲ ਯਾਦ ਕਰ ਲਓ। ਅੱਜ ਇੱਕ ਕੰਮ ਕਰੋ, ਪਹਿਲਾਂ ਅੱਜ ਇੱਕ ਕੰਮ ਕਰਨਾ, ਦੇਖੋ ਕੀ ਕਰਨਾ ਹੈ, ਸਾਰੇ ਰਾਈਟਰ ਨੂੰ ਸੀਕੁਐਂਸ 'ਚ ਲਿਖੋ। ਸਭ ਤੋਂ ਵੱਡਾ ਰਾਈਟਰ ਭਾਈ ਵੀਰ ਸਿੰਘ ਜੀ, ਉਮਰ ਚੋਂ ਵੀ ਹੈ ਨਾ, ਐਦਾਂ ਲਿਖਣੇ ਸ਼ੁਰੂ ਕਰ ਦਿਓ। ਠੀਕ ਹੈ, ਜਦੋਂ ਐਦਾਂ ਤੁਸੀਂ ਲਿਖਣੇ ਸ਼ੁਰੂ ਕਰ ਦੋਗੇ, ਉਸ ਤੋਂ ਬਾਅਦ ਕੀ ਹੋਏਗਾ? ਉਸ ਤੋਂ ਬਾਅਦ ਜਿਹੜਾ ਕੀ ਹੈ ਤੁਹਾਡਾ ਆ ਜਾਏਗਾ ਆਪਣੇ ਕੋਲੇ, ਜਦੋਂ ਇਹ ਰਾਈਟਰਸ ਸੀਕੁਐਂਸ ਹੋ ਗਿਆ, ਫਿਰ ਤੁਸੀਂ ਇਹਨਾਂ ਦੇ ਸਾਲ ਜਨਮ ਵਾਲੇ, ਠੀਕ ਹੈ, ਸਾਲ ਜਿਹੜੇ ਉਹ ਸੀਕੁਐਂਸ ਲਿਖਣਾ ਆ, ਤੁਹਾਨੂੰ ਜ਼ਬਾਨੀ ਕਰਨਾ ਆ ਜਾਏਗਾ। ਫਿਰ ਉਸ ਤੋਂ ਬਾਅਦ ਤੁਹਾਡਾ ਆਏਗਾ ਆਪਣਾ ਤਰੀਕ ਤੇ, ਫਿਰ ਤਰੀਕ ਤੇ ਆਵਾਂਗੇ। ਠੀਕ ਹੈ, ਕਲੀਅਰ ਹੈ? ਤਰੀਕ ਤੇ ਫਿਰ ਆਵਾਂਗੇ ਰਾਜੇ। ਲਓ ਵੀ ਰਾਜੇ, ਇਹ ਸੈਸ਼ਨ ਸੀ ਆਧੁਨਿਕ ਕਵੀ, ਇੱਕੋ ਹੀ ਜਗ੍ਹਾ ਤੇ ਆਪਾਂ ਸਾਰੀ ਡੇਟ ਆਫ ਬਰਥ ਦੇ ਦਿੱਤੀ ਹੈ, ਤਾਂ ਕਿ ਇਹਦੇ ਨਾਲ ਹੁਣ ਦੇਖੋ ਐਂ ਹੀ ਹੋਏਗਾ। ਹੁਣ ਸਾਰਿਆਂ ਦੀ ਪਹਿਲੀ ਰਚਨਾਵਾਂ, ਪਹਿਲੀ ਕਵਿਤਾ ਕਿਹੜੀ ਹੈ ਜਾਂ ਕਾਵਿ ਸੰਗ੍ਰਹਿ ਕਿਹੜਾ ਹੈ, ਫਿਰ ਆਖਰੀ ਕਾਵਿ ਸੰਗ੍ਰਹਿ ਕਿਹੜਾ। ਇਹ ਛੋਟੇ ਛੋਟੇ ਸੈਸ਼ਨ ਹੋਣਗੇ ਜਿਹੜੇ ਤੁਹਾਨੂੰ ਇੱਕ ਜਗ੍ਹਾ ਤੇ ਸਾਰਾ ਕੁਝ ਮਿਲ ਜਾਏਗਾ, ਤੁਹਾਨੂੰ ਵੱਖਰੇ ਵੱਖਰੇ ਫਰੋਲਣੇ ਨਹੀਂ ਪੈਣਗੇ, ਕਿਉਂਕਿ ਇਹ ਤਾਂ ਦੇਖੋ ਕਲੀਅਰ ਹੈ ਨਾ ਵੀ ਇੱਕ ਕਿਸੇ ਦੀ ਜਨਮ ਤਰੀਕ ਆ ਸਕਦੀ ਹੈ, ਹੁਣ ਜਿਹਦੀ ਮਰਜ਼ੀ ਆ ਜੇ। ਆਹ ਸਲਾਈਡ ਦੇ ਵਿੱਚੋਂ ਕੁਐਸਚਨ ਨਿਕਲ ਗਿਆ ਆਪਣਾ। ਸੋਚੋ ਜੇ ਇਹੋ ਜਿਹੀ ਸਲਾਈਡ ਦੇ ਵਿੱਚ ਅਕੋਰਡਿੰਗ ਆਪਾਂ 100 ਸਲਾਈਡ ਵੀ ਇਦਾਂ ਦੀ ਬਣਾ ਲਈ ਜਾਂ 100 ਸੈਸ਼ਨ ਆਪਣੇ ਇਦਾਂ ਦੇ ਬਣ ਜਾਣ, ਛੋਟੇ ਛੋਟੇ ਮਗਰ ਛੋਟੀ ਛੋਟੀ ਮਗਰ ਮੋਟੀ ਬਾਤੇਂ ਹੈ। ਤਾਂ ਜੇ ਮੰਨ ਲਓ 100 ਸੈਸ਼ਨ ਇਦਾਂ ਦੇ ਆਪਾਂ ਲਾ ਵੀ ਲਈਏ ਪੇਪਰ ਤੱਕ, ਤਾਂ ਸੁਭਾਵਿਕ ਗੱਲ ਹੈ 100 ਕੁਐਸਚਨ ਆਪਾਂ ਨੂੰ ਐ ਡਿੱਟੋ ਯਾਦ ਹੋ ਜਾਣਗੇ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਪੇਪਰ ਦੇ ਵਿੱਚ ਜਾਣ ਤੋਂ ਪਹਿਲਾਂ ਤੁਹਾਨੂੰ 100 ਕੁਐਸਚਨ ਤੋਂ 120 ਕੁਐਸਚਨ ਤੱਕ ਦੇ ਇਹੋ ਜਿਹੇ ਕੁਐਸਚਨ ਹੋਣਗੇ ਜਿਹੜੇ ਤੁਹਾਨੂੰ ਬਿਨਾਂ ਆਪਸ਼ਨ ਤੋਂ ਆਉਂਦੇ ਹੋਣਗੇ। ਠੀਕ ਹੈ ਬਈ, ਕਲੀਅਰ ਹੈ? ਸਰ ਤੁਹਾਡੀ ਤਾਂ ਕਲਾਸਿਸ ਹੀ ਬਹੁਤ ਲੱਗਦੀ ਹੈ, ਟਾਈਮ ਤਾਂ ਦੱਸ ਦਿਓ ਪਲੀਜ਼। ਕਾਹਦਾ ਕਾਹਦਾ ਟਾਈਮ ਦੱਸਦਾ? ਦੇਖੋ 7 ਵਜੇ ਹੁਣ ਆਪਣੀ ਕਲਾਸ ਹੋਏਗੀ ਰਾਜੇ ਇਸੇ ਹੀ ਚੈਨਲ ਤੇ ਪੰਜਾਬੀ ਮਾਸਟਰ ਕੈਡਰ ਦੀ, ਠੀਕ ਹੈ, ਡੇਲੀ 7 PM। Clear ਹੈ? ਚਲੋ ਤਾਂ ਮਿਲਦੇ ਆ ਫਿਰ 7 ਵਜੇ ਵਾਲੀ ਕਲਾਸ ਦੇ ਵਿੱਚ। ਤਾਂ ਦੋ ਫਿਰ ਮੈਨੂੰ ਇਜਾਜ਼ਤ। ਅਗਰ ਇਹ PDF ਚਾਹੀਦੀ ਹੈ ਤਾਂ ਐਪ ਡਾਊਨਲੋਡ ਕਰ ਲਓ। ਐਪ ਦੇ ਉੱਪਰ ਮੈਂ ਹੁਣੇ ਹੀ ਜਿਹੜਾ ਕੀ ਹੈ ਕੋਈ ਵਿਦਇਨ 1 ਐਂਡ ਹਾਫ ਆਵਰ ਦੇ ਵਿੱਚ ਜਿਹੜਾ ਕਿ ਮੈਂ ਲਗਵਾ ਦੇਣਾ, ਅੱਧੇ ਘੰਟੇ 1 ਘੰਟੇ ਦੇ ਵਿੱਚ ਵਿੱਚ ਮੈਂ ਤੁਹਾਡੀ PPT PDF ਜਿਹੜੀ ਉੱਥੇ ਲਗਾ ਦੇਣਾ ਮੇਰੇ ਚੈਨਲ ਤੇ, ਠੀਕ ਹੈ। ਕਿਹੜਾ? ਪੰਜਾਬੀ ਬਾय ਰੋਹਿਤ ਸਰ, ਉੱਥੇ ਸਰਚ ਕਰ ਲੈਣਾ, ਠੀਕ ਹੈ। ਮੇਰੀ ਕਮਿਊਨਿਟੀ ਦੇ ਵਿੱਚ ਜਾ ਕੇ ਉੱਥੇ ਤੁਹਾਨੂੰ ਜਿਹੜਾ ਕੀ ਹੈ ਇਹਦੀ PDF ਮਿਲ ਜਾਏਗੀ। ਐਪ ਜ਼ਰੂਰ ਡਾਊਨਲੋਡ ਕਰ ਲਿਓ, ਠੀਕ ਹੈ ਵੀ, ਕਲੀਅਰ ਹੈ? ਤਾਂ ਠੀਕ ਹੈ ਰਾਜੇ, ਫਿਰ ਦੋ ਇਜਾਜ਼ਤ, ਅੱਜ ਦੇ ਲਈ ਇੰਨਾ ਹੀ। ਹੁਣ ਇਹ ਨਾ ਹੋਵੇ ਕਿਤੇ ਚਲੋ PDF ਤਾਂ ਮਿਲ ਹੀ ਜਾਣੀ, ਆਪਾਂ ਕਾਹਨੂੰ ਸੈਸ਼ਨ 'ਚ ਜਾਣਾ, ਸੈਸ਼ਨ ਵੀ ਲਗਾਉਣਾ ਹੈ, ਕਿਉਂਕਿ ਟ੍ਰਿਕ ਤਾਂ ਸੈਸ਼ਨ 'ਚ ਹੀ ਦੱਸਣੀ ਹੈ ਨਾ। ਤਾਂ ਠੀਕ ਹੈ ਰਾਜੇ, ਫਿਰ ਅੱਜ ਲਈ ਇੰਨਾ ਹੀ। Okay bye, thank you, take care, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।